ਪਹਾੜੀ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਜਨਜੀਵਨ ਪੂਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਇਆ। ਗੁਰਦਾਸਪੁਰ ਦੇ ਦੀਨਾਨਗਰ ਖੇਤਰ ਦੇ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋ ਗਈ, ਜਦਕਿ ਮਕੋੜਾ ਪੱਤਨ ਦੇ ਵਿੱਚ ਰਾਵੀ ਦਰਿਆ ਦਾ ਪਾਣੀ ਲਗਾਤਾਰ ਵੱਧ ਰਿਹਾ ਹੈ। ਰਾਵੀ ਦਰਿਆ ਤੋਂ ਬਾਹਰ ਵਸੇ ਸੱਤ ਪਿੰਡਾਂ ਦੇ ਵਿੱਚ ਪਾਣੀ ਦਾਖਲ ਹੋਇਆ, ਜਿਸ ਦੇ ਵਿੱਚ ਮਕੋੜਾ, ਤਾਜਪੁਰ, ਕਾਹਨਾ ਤੇ ਰਾਮ ਸਹਾਇ ਦੱਸਦੇ ਕਿ ਵਰਗੇ ਪਿੰਡਾਂ ਤੇ ਘਰਾਂ ਦੇ ਵਿੱਚ ਜਿਹੜਾ ਹੈ ਪਾਣੀ ਭਰ ਚੁੱਕਿਆ ਹੈ। ਮਾਨਸਾ ਜ਼ਿਲ੍ਹੇ ਦੇ ਕੁਲਾਣਾ ਰਜਵਾਹਾ ਨਹਿਰ ਟੁੱਟਣ ਕਾਰਨ ਲਗਭਗ ਦੋ ਸੌ ਏਕੜ ਝੋਨੇ ਦੀ ਫਸਲ ਤਬਾਹ ਹੋ ਗਈ ਹੈ। ਨਹਿਰ ਵਿਭਾਗ ਦੀ ਲਾਪਰਵਾਹੀ ਦੇ ਕਾਰਨ ਜਿਹੜਾ ਇਸ ਦੇ ਵਿੱਚ ਦੱਸਿਆ ਗਿਆ। ਉੱਥੇ ਹੀ ਦੱਸ ਦਈਏ ਕਿ ਫਸਲ ਜਿਹੜੀ ਹੈ ਭਾਰੀ ਮੀਂਹ ਦੇ ਕਾਰਨ ਵੀ ਜਿਹੜੀ ਉਹ ਪ੍ਰਭਾਵਿਤ ਹੋਈ ਹੈ ਤੇ ਉੱਥੇ ਹੀ ਪਿੰਡ ਵਾਸੀਆਂ ਨੇ ਜਿਹੜੀ ਹੈ ਬਰਸਾਤ ਦੇ ਮੌਸਮ ਦੇ ਦੌਰਾਨ ਨਹਿਰ ਦੀ ਸਫਾਈ ਜਿਹੜੀ ਉਹ ਨਹੀਂ ਕੀਤੀ ਸੀ। ਦੱਸ ਦਈਏ ਕਿ ਜਿਸ ਦੇ ਕਾਰਨ ਨੁਕਸਾਨ ਹੋਇਆ। ਲੋਕ ਆਪਣੇ ਪੱਧਰ ਤੇ ਨਹਿਰ ਦੇ ਵਿੱਚ ਪਈਆਂ ਤਰੇੜਾਂ ਨੂੰ ਜਿਹੜੀ ਭਰਨ ਦੇ ਵਿੱਚ ਲੱਗੇ ਹੋਏ ਨੇ। ਤੇ ਉੱਥੇ ਹੀ ਭਾਰੀ ਮੀਂਹ ਦਾ ਕਹਿਰ ਜਿਹੜਾ ਹਰ ਪਾਸੇ ਇਸ ਦਾ ਦੇਖਣ ਨੂੰ ਮਿਲਿਆ, ਜਿਸ ਨੂੰ ਵੇਖਦੇ ਹੋਏ ਅਸਰ ਜਿਹੜਾ ਹੈ ਘੱਟੋ ਘੱਟ ਹਰ ਪਿੰਡਾਂ ਦੇ ਵਿੱਚ ਪੰਜਾਬ ਦੇ ਵਿੱਚ ਨਜ਼ਰ ਆ ਰਿਹਾ ਹੈ। ਉੱਥੇ ਹੀ ਦੱਸ ਦਈਏ ਕਿ ਪੰਜਾਬ ਦੇ ਵਿੱਚ ਪੰਜ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਖਾਸ ਕਰਕੇ ਰੈੱਡ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਮਾਨਸਾ, ਸੰਗਰੂਰ ਅਤੇ ਫਿਰੋਜ਼ਪੁਰ ਸ਼ਾਮਲ ਨੇ। ਤੇ ਉੱਥੇ ਹੀ ਦੱਸ ਦਈਏ ਕਿ ਬਾਰਾਂ ਪਿੰਡਾਂ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਦੱਸ ਦਈਏ ਕਿ ਯੈਲੋ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ, ਜਿਸ ਨੂੰ ਵੇਖਦੇ ਹੋਏ ਭਾਰੀ ਮੀਂਹ ਦੇ ਕਾਰਨ ਤੂਫਾਨ ਤੇ ਜਿਹੜਾ ਪਾਣੀ ਜਿਹੜਾ ਆਉਣ ਆ ਰਿਹਾ, ਜਿਸ ਨੂੰ ਵੇਖਦੇ ਹੋਏ ਫਸਲ ਜਿਹੜੀ ਹੈ ਬਹੁਤ ਜ਼ਿਆਦਾ ਤਬਾਹ ਹੋ ਗਈ। ਇਸ ਦਾ ਸਿੱਧਾ ਸਿੱਧਾ ਅਸਰ ਜਿਹੜਾ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਿਆ, ਲੋਕਾਂ ਦੇ ਖੇਤਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਲੋਕ ਆਪਣੇ ਘਰ ਛੱਡਣ ਦੇ ਲਈ ਜਿਹੜੇ ਉਹ ਮਜਬੂਰ ਹੋ ਗਏ ਨੇ ਤੇ ਇਸ ਦੇ ਨਾਲ ਹੀ ਉਹ ਆਪਣੇ ਪਸ਼ੂਆਂ ਨੂੰ ਵੀ ਲੈ ਕੇ ਜਾ ਰਹੇ ਨੇ, ਕਿਉਂਕਿ ਪਸ਼ੂਆਂ ਦੇ ਨਾਲ ਉਹ ਬਹੁਤ ਪਿਆਰ ਕਰਦੇ ਨੇ। ਜਿਸ ਤੋਂ ਬਾਅਦ ਉਹ ਦੱਸ ਦਈਏ ਕਿ ਇਸ ਦੇ ਨਾਲ ਪਸ਼ੂਆਂ ਦੇ ਚਾਰੇ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਚਿੰਤਤ ਨੇ ਲੋਕ, ਜਿਸ ਨੂੰ ਵੇਖਦੇ ਹੋਏ ਲਗਾਤਾਰ ਸਰਕਾਰ ਦੇ ਵੱਲੋਂ ਜਿਹੜੀ ਉਹ ਅਪੀਲ ਕੀਤੀ ਜਾ ਰਹੀ ਹੈ, ਪਰ ਸਰਕਾਰ ਦੇ ਵੱਲੋਂ ਵੀ ਜਿਹੜਾ ਪੂਰੇ ਤਰੀਕੇ ਦੇ ਨਾਲ ਲੋਕਾਂ ਨੂੰ ਭਰੋਸਾ ਦਿੱਤਾ ਜਾ ਰਿਹਾ ਹੈ। ਉੱਥੇ ਹੀ ਕੈਬਨਿਟ ਮੰਤਰੀਆਂ ਦੇ ਵੱਲੋਂ ਵੀ ਜਿਹੜਾ ਦੌਰਾ ਕੀਤਾ ਜਾ ਰਿਹਾ ਹੈ, ਜਿਸ ਨੂੰ ਵੇਖਦੇ ਹੋਏ ਲੋਕਾਂ ਨੂੰ ਜਿਹੜਾ ਹਰ ਤਰੀਕੇ ਦੀ ਸਹੂਲਤ ਜਿਹੜੀ ਉਹ ਪ੍ਰਦਾਨ ਕੀਤੀ ਜਾ ਰਹੀ ਹੈ।
ਇਹ ਨਹਿਰ ਜਾ ਕੇ ਆਪਣੇ ਮੱਲ ਸਿੰਘ ਵਾਲੇ ਤਕਰੀਬਨ ਉੱਥੇ ਦੋ ਬ੍ਰਾਂਚਾਂ ਬਣ ਜਾਂਦੀਆਂ ਇਸ ਦੀਆਂ। ਇੱਕ ਤਾਂ ਇੱਧਰ ਬਰੇ ਵਾਲੀ ਸਾਈਡ ਵਗ ਜਾਂਦੀ ਹੈ, ਇੱਕ ਮੱਲ ਸਿੰਘ ਵਾਲੀ ਉਧਰ ਨੂੰ ਵਗ ਜਾਂਦੀ ਹੈ। ਉੱਥੋਂ ਜਾ ਕੇ ਇਹ ਨਹਿਰ ਖਤਮ ਹੋ ਜਾਂਦੀ ਹੈ। ਇੱਥੇ ਕੱਲ੍ਹ ਪਰਸੋਂ ਦੀ ਬਾਰਿਸ਼ ਹੋਣ ਦੇ ਕਾਰਨ ਨਹਿਰ ਦੇ ਵਿੱਚ ਜ਼ਿਆਦਾ ਪਾਣੀ ਹੋਣ ਕਾਰਨ ਜ਼ਿਆਦਾ ਫੁੱਲ ਪੁਲਾ ਫੁੱਲ ਚੱਲੀ ਜਾਂਦੀ ਹੈ। ਕੱਲ੍ਹ ਦੋ ਤਿੰਨ ਥਾਂ ਤੋਂ ਟੁੱਟ ਰਹੀ ਸੀ। ਪਿੰਡ ਨੇ ਸਾਰੇ ਨੇ ਆ ਕੇ ਬੋਰੀਆਂ ਵਗੈਰਾ ਪ੍ਰਬੰਧ ਕਰਕੇ ਆਪਣੇ ਇੰਡੀਵਿਜੂਅਲੀ ਕੰਮ ਕਰਕੇ ਪਿੰਡ ਨੇ ਬੰਦ ਕਰਿਆ।
ਤੇ ਹੁਣ ਇਸ ਦਾ ਹੁਣ ਟੁੱਟ ਗਈ ਅੱਜ ਸਵੇਰੇ ਰਾਤ ਦਾ ਜ਼ਿਆਦਾ ਪਾਣੀ ਹੋਣ ਕਰਕੇ, ਤੇ ਹੁਣ ਕੋਈ ਕੰਟਰੋਲ ਨਹੀਂ ਹੋ ਰਿਹਾ। ਪ੍ਰਸ਼ਾਸਨ ਨੂੰ ਦੋ ਤਿੰਨ ਵਾਰੀ ਕੱਲ੍ਹ ਦਾ ਵੀ ਦੱਸਿਆ ਗਿਆ, ਇੱਥੇ ਕੋਈ ਬੰਦਾ ਪ੍ਰਸ਼ਾਸਨ ਦਾ ਨਹੀਂ ਪਹੁੰਚਿਆ ਹੈਗਾ। ਸਾਰਾ ਇਹ ਸਾਰਾ ਪਿੰਡ ਪਿੰਡ ਵੱਲ ਜਾਊਗਾ ਸਾਰਾ ਪਾਣੀ। ਹੁਣ ਕੋਈ ਉੱਥੋਂ ਮਿੱਟੀ ਦਾ ਪ੍ਰਬੰਧ ਵੀ ਨਹੀਂ ਕੋਲੇ, ਕਿ ਦੂਜੇ ਪਾਸੇ ਬੁਢਲਾਡਾ ਸਾਈਡ ਆ ਗਈ, ਬੁਢਲਾਡਾ ਸਾਈਡ ਵਾਲੇ ਮਿੱਟੀ ਨਹੀਂ ਚੱਕਣ ਦਿੰਦੇ ਪਾਣੀ, ਉੱਥੇ ਦੂਜੇ ਪਾਸੇ ਹੋਰ ਕਿਤੇ ਮਿੱਟੀ ਨਹੀਂ ਹੈਗੀ। ਹੁਣ ਮਿੱਟੀ ਦੀਆਂ ਟਰਾਲੀਆਂ ਆਉਣਗੀਆਂ ਕਿਤੇ, ਫੇਰ ਜਾ ਕੇ ਬੋਰੀਆਂ ਭਰਨੇ ਜਾਣਗੀਆਂ, ਫੇਰ ਲਾਈ ਜਾਊਗੀ। ਪੰਦਰਾਂ ਵੀਹ ਫੁੱਟ ਦਾ ਪਾੜ ਪੈ ਚੁੱਕੇ ਨਹਿਰ ਦੇ ਵਿੱਚ। ਇਹ ਕਲਾਣੇ ਪਿੰਡ ਦੇ ਵਿੱਚ ਪਾਣੀ ਜਾਣਾ ਸਾਰਾ, ਕਲਾਣੇ ਪਿੰਡ ਦੀ ਸਾਰੇ ਇਸ ਜਿੱਥੇ ਨਹਿਰ ਹੈ ਇਸ ਤੋਂ ਘੱਟ ਤੋਂ ਘੱਟ ਵੀਹ ਫੁੱਟ ਨੀਵਾਂ ਪਿੰਡ ਹੈ, ਵੀਹ ਪੱਚੀ ਫੁੱਟ ਪਿੰਡ ਨੀਵਾਂ ਹੈ। ਸਾਰੀ ਸਾਈਡ ਜਿੰਨੀਆਂ ਨਿਆਈਆਂ ਨੇ ਸਾਰੀ ਝੋਨਾ ਨੁਕਸਾਨ, ਤਕਰੀਬਨ ਦੋ ਢਾਈ ਸੌ ਕਿੱਲਾ ਨੁਕਸਾਨ ਹੋ ਜਾਣਾ ਇਸ ਨਾਲ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਪਹੁੰਚ ਕੇ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਵੇ, ਜੇਸੀਬੀ ਵਗੈਰਾ ਭੇਜੀ ਜਾਵੇ ਤੇ ਤਾਂ ਜੋ ਜਾਂ ਪਿੱਛੋਂ ਨਹਿਰ ਦੇ ਵਿੱਚ ਹੀ ਪਾਣੀ ਘਟਾਇਆ ਜਾਵੇ ਤਾਂ ਕਿ ਇਹ ਨੱਕਾ ਪੂਰਿਆ ਜਾਵੇ, ਨੁਕਸਾਨ ਹੋਣ ਤੋਂ ਬਚ ਸਕੇ। ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ। ਆਪ ਸਾਰੇ ਪਿੰਡ ਦਾ ਤਕਰੀਬਨ ਸਾਡਾ ਸਾਰਾ ਹੀ ਆ ਗਿਆ, ਸਾਰੇ ਪਿੰਡ ਦਾ ਸਹਿਯੋਗ ਹੈ ਪੂਰਾ, ਜੱਚ ਕੇ ਪੂਰਾ ਪਿੰਡ ਆਪਣੇ ਤਨ ਮਨ ਦੇ ਨਾਲ। ਕੱਲ੍ਹ ਦੀਆਂ ਅਨਾਉਂਸਮੈਂਟਾਂ ਹੋਈ ਜਾਂਦੀਆਂ ਨੇ, ਸਾਰਾ ਪਿੰਡ ਵਾਰੀ-ਵਾਰੀ ਆਈ ਜਾਂਦਾ। ਕੱਲ੍ਹ ਦੋ ਵਾਰੀ ਨਹਿਰ ਟੁੱਟਣ ਤੋਂ ਬਚਾਈ ਹੈ। ਉਹ ਉੱਥੇ ਨੱਕਾ ਸੀਗਾ ਕਿੱਡਾ ਵੱਡਾ, ਉਹ ਬੋਰੀਆਂ ਲਿਆ ਕੇ ਮਿੱਟੀ ਟਰਾਲੀ ਲਾ ਕੇ ਤਾਂ ਬੋਰੀਆਂ ਭਰ ਭਰ ਕੇ ਸਾਰੇ ਪਿੰਡ ਨੇ ਬੰਦ ਕਰਿਆ ਉਹ, ਨਹੀਂ ਕੱਲ੍ਹ ਹੀ ਟੁੱਟ ਜਾਣੀ ਸੀ ਇਹ। ਰਾਤ ਪਾਣੀ ਜ਼ਿਆਦਾ ਹੋਣ ਕਰਕੇ ਅੱਜ ਜਿਹੜੀ ਸਵੇਰੇ ਹੁਣ ਦੋ ਤਿੰਨ ਘੰਟੇ ਬਾਰਿਸ਼ ਹੋਈ ਹੈ, ਇਸ ਦੇ ਨਾਲ ਤਾਂ ਬਾਰਿਸ਼ ਦੇ ਪਾਣੀ ਨਾਲ ਹੀ ਪਿੰਡ ਡੁੱਬ ਜਾਣਾ ਸਾਡਾ ਤਾਂ।
ਦੱਸਦੇ ਕਿ ਖਬਰ ਜਿਹੜੀ ਹੈ ਮਾਨਸਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਰਜਵਾਹਾ ਨਹਿਰ 'ਚ ਵੱਡਾ ਪਾੜ ਪੈਣ ਦੇ ਕਾਰਨ ਕਰੀਬ ਦੋ ਸੌ ਏਕੜ ਫਸਲ ਜਿਹੜੀ ਉਹ ਤਬਾਹ ਹੋ ਚੁੱਕੀ ਹੈ। ਦੱਸਦੇ ਕਿ ਨਹਿਰ ਦੇ ਵਿੱਚ ਲਗਾਤਾਰ ਪਾਣੀ ਛੱਡਣ ਦੇ ਕਾਰਨ ਵੀ ਜਿਹੜਾ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ, ਉੱਥੇ ਭਾਰੀ ਮੀਂਹ ਦੇ ਕਾਰਨ ਵੀ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ। ਨਹਿਰ ਦੇ ਵਿੱਚ ਪਈਆਂ ਤਰੇੜਾਂ ਨੂੰ ਲੋਕ ਜਿਹੜੇ ਨੇ ਉਹ ਭਰਨ ਦੇ ਵਿੱਚ ਲੱਗੇ ਹੋਏ ਨੇ। ਕਿਸਾਨਾਂ ਦੀ ਫਸਲ ਤੇ ਜਿਹੜਾ ਸਿੱਧਾ ਸਿੱਧਾ ਅਸਰ ਇਸ ਦਾ ਪੈਂਦਾ ਹੋਇਆ ਨਜ਼ਰ ਆ ਰਿਹਾ, ਜਿਸ ਨੂੰ ਵੇਖਦੇ ਹੋਏ ਦੱਸ ਦਈਏ ਕਿ ਪੰਜਾਬ ਦੇ ਜਿਹੜਾ ਪੰਜ ਜ਼ਿਲ੍ਹਿਆਂ ਵਿੱਚ ਜਿਹੜਾ ਹੈ ਅਲਰਟ, ਰੈੱਡ ਅਲਰਟ ਜਿਹੜਾ ਉਹ ਜਾਰੀ ਕੀਤਾ। ਦੱਸ ਦਈਏ ਕਿ ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ ਹੋ ਗਿਆ, ਪਠਾਨਕੋਟ, ਗੁਰਦਾਸਪੁਰ, ਮਾਨਸਾ, ਸੰਗਰੂਰ ਤੇ ਫਿਰੋਜ਼ਪੁਰ ਸ਼ਾਮਲ ਨੇ। ਉੱਥੇ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਯੈਲੋ ਅਲਰਟ ਜਿਹੜਾ ਹੈ ਜਾਰੀ ਕੀਤਾ ਗਿਆ।